ਦੱਲ ਜੇਣ ਵਾਲਾ ਮਨੁੱਖ ਕਿਸੇ ਦਾ ਵੀ ਰਿਸ਼ਤੇਦਾਰ ਨਹੀਂ ਹੈ ਉਹਦਾ ਕਿਸੇ ਨਾਲ ਵਿਸ਼ਤਾ ਨਹੀਂ ਆਉਂਦਾ ਕਹਿਣ ਨੂੰ ਭਾਵੇਂ ਕੋਈ ਕਹੀ ਜਾਵੇ ਕਿ ਫਲਾਣੇ ਉਸਦੇ ਰਿਸ਼ਤੇਦਾਰ ਨੇ ਸੰਬੰਧੀ ਨੇ ਸੰਬੰਧੀ ਤੇ ਮਨ ਦੇ ਆਉਂਦੇ ਨੇ ਸੰਬੰਧ ਤੇ ਮਨ ਦਾ ਆਉਂਦਾ ਜਿਹਦੇ ਨਾਲ ਵਿਚਾਰਾਂ ਦੀ ਸਾਂਝ ਨਹੀਂ ਉਹਦੇ ਨਾਲ ਸੰਬੰਧ ਕਿਹੜੀ ਗੱਲ ਦਾ ਜਿਹਦੇ ਨਾਲ ਸੋਚਣੀ ਨਹੀਂ ਮੇਲ ਖਾਂਦੀ ਉਹ ਕਿੱਥੋਂ ਸੰਬੰਧੀ ਜੋ ਕਦੀ ਯਾਦ ਦੇਚ ਵੀ ਨਹੀਂ ਆਉਂਦਾ ਇੱਕ ਦੂਜੇ ਦੀ ਯਾਦ ਦੇਚ ਵੀ ਨਹੀਂ ਆਉਂਦੇ ਸੰਬੰਧੀ ਕਿਹੜੇ ਗੱਲ ਦਾ ਰਿਸ਼ਤੇਦਾਰ ਕਿਹੜੇ ਗੱਲ ਦਾ ਕਿਧਰੇ ਕਿਧਰੇ ਮਨ ਇੱਕ ਹੋ ਸਕਦਾ ਕਿਸੇ ਕਿਸੇ ਦਾ ਤੇ ਜਿੱਥੇ ਮਨ ਇੱਕ ਹੁੰਦਾ ਹੈ ਉਹ ਆਪਣਾ ਪ੍ਰਤੀਤ ਹੁੰਦਾ ਹੈ ਆਪਣਾ ਲੱਗਦਾ ਹੈ ਕੰਨ ਤੇ ਅਲੱਗ ਹੈ ਤਨ ਤੇ ਵੱਖ ਲੇਕਿਨ ਆਪਣਾ ਲੱਗ ਰਿਹਾ ਹੈ ਕਿਉਂ ਥੋੜੀ ਜਿਹੀ ਮਨ ਦੀ ਸਾਝ ਹੈ ਲੇਕਿਨ ਉਸ ਮਨੁੱਖ ਦੀ ਸਾਰੇ ਬ੍ਰਹਿਮੰਡ ਨਾਲ ਸਾਝ ਹੋ ਜਾਂਦੀ ਹੈ ਕਿਸ ਦੀ ਜੋ ਆਤਮਾ ਦੇ ਤਲ ਤੇ ਦੀਨ ਹੋਇ ਗਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਹਸਤੀ ਕੀਟੀ ਤ੍ਰਿਡਲੋ ਆਦੰ ਇੱਕ ਅਖੰਡਤ ਬਸੇ ਅਨਾਦਮ ਆਤਮਾ ਅਖੰਡ ਹੈ ਮਨ ਵਿਖੰਡਤ ਹੈ ਤਨ ਵਿਖੰਡਤ ਹੈ ਟੁਕੜੇ ਟੁਕੜੇ ਇੱਕ ਤਨ ਜੈਸਾ ਦੂਸਰਾ ਤਨ ਨਹੀਂ ਹੈ ਖੰਡਿਤ ਹੈ ਤੇ ਇੱਕ ਮਨ ਜੈਸਾ ਦੂਸਰਾ ਮਨ ਨਹੀਂ ਹੈ ਖੰਡਿਤ ਹੈ ਆਤਮਾ ਤੇ ਹੈ ਇੱਕ ਦੋ ਤਿੰਨ ਚਾਰ ਪੰਜ ਨਹੀਂ ਹੈ ਇੱਕੋ ਹੀ ਹੈ ਜਿਵੇਂ ਸਾਰੀਆਂ ਹੀ ਮੱਛੀਆਂ ਪਾਣੀ ਦੇ ਚ ਨੇ ਸਾਰਾ ਬ੍ਰਹਿਮੰਡ ਆਤਮਾ ਦੇ ਵਿੱਚ ਹੈ ਪਰਮਾਤਮਾ ਦੇ ਵਿੱਚ ਹੈ ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ ਉਹ ਤੇ ਕਹਿ ਉੱਟਦਾ ਹੈ ਸਭ ਕੁਝ ਹੋਈ ਹੈ ਚਲੋ ਇੱਕ ਸੋਈਆ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਸਾਹਮਣੇ ਰੱਖਾਂ ਕਤਹੁ ਸੁਚੇਤ ਹੋਏ ਕਿ ਚੇਤਨਾ ਕੋ ਚਾਰ ਕੀਓ ਕਤਹੁ ਅਚਿੰਤ ਹੋਏ ਕਿ ਸੋਵਤ ਅਚੇਤ ਹੋ ਏ ਪ੍ਰਭੂ ਕਮਾਲ ਹੈ ਕਿਦਰੇ ਤੋਂ ਬੜਾ ਸੁਚੇਤ ਹੈ ਸਾਵਧਾਨ ਹੈ ਸਿਆਣਾ ਹੈ ज्ञानी है, विचारक हैं दार्शनिक हैं पर कतहु अजंत होए के सोवत अचेत हो, हो। किदरे तुम बिल्कुल अचेत है तेनु कख भी समझ नहीं कुछ भी नहीं पता अपने पराये दा किसे दा भी कोई बोध नहीं किसे नाल तेरी सांझ नहीं इतना अचे जैसे के पत्थरस ਐਸਾ ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮ ਦ੍ਰਿਸ਼ਟੀ ਪਰ ਤੂੰ ਹੀ ਹੈ ਕਤਹੂ ਅਜੰਤ ਹੋਏ ਕੇ ਸੋਤ ਅਚੇਤ ਹ ਕਤਹੂ ਬਿਖਾਰੀ ਹੋਏ ਕੇ ਮੰਗਤ ਫਿਰਤ ਭੀਖ ਕਹੂੰ ਮਹਾਦਾਨ ਹੋਏ ਕੇ ਮੰਗੇ ਉਹ ਧਨ ਦੇ ਤੋ ਕਿਧਰੇ ਮੈਂ ਦੇਖਦਾ ਬੜਾ ਵੱਡਾ ਪੱਕਾ ਮੰਗਤਾ ਹੈ ਤੂੰ ਦਰ ਦਰ ਮੰਗ ਰਿਹਾ ਹੈ ਬਰ ਕਿਦਰੇ ਮਹਾਦਾਨੇ ਪਰ ਤੋਹੀ ਹੈ ਇੱਕ ਦਾਤੇ ਇੱਕ ਬੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਜਦ ਕੋਈ ਆਤਮਾ ਦੇ ਤਲ ਤੇ ਜੀਉਂਦਾ ਹੈ ਦਾਨੀ ਤੇ ਬਿਖਾਰੀ ਇੱਕ ਲੱਗਦੇ ਨੇ ਮੂਰਖ ਤੇ ਸਿਆਣਾ ਇੱਕ ਰਕਦੇ ਨੇ ਸੁੰਦਰ ਤੇ ਕ੍ਰੋਪ ਇੱਕ ਲੱਗਦਾ ਛੋਟਾ ਤੇ ਵੱਡਾ ਇੱਕ ਲੱਗਦਾ ਵਾ ਸਮਠਾ ਕਰ ਸਮਝੇਰਾ ਅਰਧ ਉਰਧ ਦੋ ਤੇ ਨਾਹੀ ਰਾਤ ਦਿਨਸ ਤੇ ਨਾਹੀ ਪਗਤ ਕਬੀਰ ਕਰਨ ਅਰਧ ਉਰਧ ਛੋਟਾ ਵੱਡਾ ਨਹੀਂ ਰਹਿ ਜਾਂਦਾ ਛੋਟਾ ਦਿਖਾਈ ਦਿੰਦਾ ਹੈ ਕੋਈ ਵੱਡਾ ਦਿਖਾਈ ਦਿੰਦਾ ਮੂਰਖ ਦਿਖਾਈ ਦਿੰਦਾ ਸਿਆਣਾ ਦਿਖਾਈ ਦਿੰਦਾ ਪੁੰਨੀ ਦਿਖਾਈ ਦਿੰਦਾ ਪਾਪੀ ਦਿਖਾਈ ਦਿੰਦਾ ਆਪਣਾ ਦਿਖਾਈ ਦਿੰਦਾ ਬੇਗਾਨਾ ਦਿਖਾਈ ਦਿੰਦਾ ਇਹ ਮਾਨਸਿਕ ਤਲ ਹੈ ਸਰੀਰਕ ਤਲ ਹੈ ਸਭ ਬੇਗਾਨੇ ਨੇ ਕੋਈ ਆਪਣਾ ਨਹੀਂ ਇਸ ਸਰੀਰ ਦੇ ਤਲ ਤਾ ਜੀਵਣਾ ਕੁਝ ਆਪਣੇ ਵੀ ਹਨ ਸਾਰੇ ਬੇਗਾਨੇ ਨੇ ਬੜੇ ਧਿਆਨ ਨਾਲ ਸੁਣਨਾ ਹੈ ਨ ਕੁਝ ਆਪਣਾ ਇਹ ਮਾਨਸਿਕ ਤਲ ਤੇ ਜੀਣਾ ਹੈ ਮਨੁੱਖਤਾ ਇਥੋਂ ਸ਼ੁਰੂ ਹੁੰਦੀ ਹੈ ਮਾਨਵਤਾ ਇਥੋਂ ਸ਼ੁਰੂ ਹੁੰਦੀ ਹੈ ਇਨਸਾਨੀਅਤ ਇਥੋਂ ਸ਼ੁਰੂ ਹੁੰਦੀ ਹੈ ਹੈ ਨ ਕੁਝ ਆਪਣੇ ਵੀ ਹੈ ਕੋਈ ਵੀ ਆਪਣਾ ਨਹੀਂ ਸਭ ਉਪਰੇ ਨੇ ਸਭੇ ਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਨ ਨਹੀਂ ਕੁਝ ਆਪਣੇ ਵੀ ਹੈ ਇਹ ਮਨ ਦੇ ਤਲ ਦਾ ਜੀਵਣਾ ਹੈ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਕੋਈ ਉਪਰਾ ਨਹੀਂ ਇਹ ਆਤਮਾ ਦੇ ਤਲ ਦਾ ਜੀਵਣਾ ਹੈ ਆਪੇ ਹੁਣ ਫੈਸਲਾ ਕਰ ਲੈਣਾ ਕਿਹੜੇ ਤਲ ਤੇ ਜੀਉਂਦੇ ਪਏ ਸਭ ਉਪਰੇ ਨੇ ਕੋਈ ਵੀ ਆਪਣਾ ਨਹੀਂ ਸਭ ਬੇਗਾਨੇ ਨੇ ਸਭ ਦੁਸ਼ਮਣ ਨੇ ਗਲੀਆਂ ਦੇ ਕੱਖ ਵੀ ਦੁਸ਼ਮਣ ਨੇ ਸਭ ਦੁਸ਼ਮਣ ਨੇ ਸਭ ਉਪਰੇ ਨੇ ਸਭ ਬੇਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਣਾ ਔਰ ਬੌਧਾ ਜੀਵਨ ਸਰੀਰ ਦੇ ਤਲ ਦਾ ਹੈ ਇਸੇ ਵਾਸਤੇ ਬੇਗਾਨਗੀ ਹੈ ਇਸੇ ਵਾਸਤੇ ਅਫਰਾ ਤਫਰੀ ਹੈ ਇਸ ਵਾਸਤੇ ਦੁੱਖ ਸੰਤਾਪ ਹੈ ਇਸ ਵਾਸਤੇ ਕਲ ਕਲੇਸ਼ ਹੈ ਵਿਤਕਰੇ ਨੇ ਬੌਧਾ ਜੀਵਣਾ ਸਰੀਰ ਦੇ ਤਲ ਤੇ ਤੇ ਸਰੀਰ ਤੇ ਹੈ ਹੀ ਵਿਤਕਰਾ ਕਿਉਂਕਿ ਇੱਕ ਸਰੀਰ ਜੈਸਾ ਦੂਸਰਾ ਸਰੀਰ ਹੈ ਹੀ ਨਹੀਂ ਹੈ ਹੀ ਨਹੀਂ ਇਹ ਆਦ ਕਾਲ ਤੋਂ ਵੈਦਾਚਾਰੀਆ ਐਸਾ ਕਹਿੰਦੇ ਰਹੇ ਨੇ ਭੁੱਲ ਕੇ ਵੀ ਇੱਕ ਸਰੀਰ ਜੈਸਾ ਦੂਸਰਾ ਨਾ ਮੰਨ ਲੈਣਾ ਜੇ ਇੱਕ ਮਾਂ ਦੇ ਦੋ ਬੱਚੇ ਨੇ ਤਾਂ ਵੀ ਇਹ ਦੋ ਬੱਚੇ ਇੱਕ ਨਹੀਂ ਨੇ ਸਰੀਰ ਅਲੱਗ ਅਲੱਗ ਹੈ ਕੁਦਰਤ ਇੱਕ ਜੈਸਾ ਸਰੀਰ ਦੂਜੇ ਦਾ ਬਣਾਉਂਦੀ ਹੀ ਨਹੀਂ ਹੈ ਇਹ ਠੀਕ ਹੈ ਸੈਂਸਨਿਟ ਇਸ ਦੀ ਪੁਖਤਗੀ ਕਰ ਦਿੱਤੀ ਇੱਕ ਸਰੀਰ ਦੂਜੇ ਸਰੀਰ ਦੇ ਮਾਸ ਨੂੰ ਐਕਸੈਪਟ ਨਹੀਂ ਕਰਦਾ ਕਬੂਲ ਨਹੀਂ ਕਰਦਾ ਪ੍ਰਵਾਨ ਨਹੀਂ ਕਰਦਾ ਕਿਉਂ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ ਹੱਲਕ ਦੀਆਂ ਅਡੀਆਂ ਅਲੱਗ ਅਲੱਗ ਨੇ ਤੇ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ ਵੈਦ ਕਹਿੰਦੇ ਨੇ ਵੈਦ ਧਨੰਤਰ ਨੇ ਕਿਹਾ ਸੀ ਹਰ ਇੱਕ ਦਾ ਖੂਨ ਅਲੱਗ-ਅਲੱਗ ਹੈ ਇੱਕ ਖੂਨ ਨਹੀਂ ਹੈ ਹਰ ਇੱਕ ਦਾ ਮਾਸ ਜਦ ਅਲੱਗ-ਅਲੱਗ ਹੈ ਹਰ ਇੱਕ ਦਾ ਖੂਨ ਅਲੱਗ-ਅਲੱਗ ਹੈ ਮਾਸ ਦਾ ਤਰਲ ਰੂਪ ਖੂਨ ਤੇ ਜੇ ਮਾਸ ਇੱਕ ਨਹੀਂ ਹੈ ਖੂਨ ਇੱਕ ਕਿੱਥੋਂ ਹੋ ਗਿਆ ਤੇ ਜੇ ਖੂਨ ਇੱਕ ਨਹੀਂ ਹੈ ਤੇ ਦੁੱਧ ਇੱਕ ਕਿੱਥੋਂ ਹੋ ਗਿਆ ਮੈਂ ਸੈਂਟਿਸਟ ਤੇ ਨਹੀਂ ਹੈ ਪਰਨ ਚੋਂ ਕਿ ਭਾਰਤ ਦੇ ॠषि ਮਹਨੀਆਂ ਨੂੰ ਮੈਂ ਪੜਿਆ ਥੋੜਾ ਜਿਹਾ ਮੈਂ ਸਮਝਿਆ ਹੈ ਸਰੀਰ ਦੇ ਤਲ ਤੇ ਕੁਛ ਵੀ ਇੱਕ ਨਹੀਂ ਹੈ ਸਭ ਅਲੱਗ ਅਲੱਗ ਹੈ ਮੇਰੇ ਕਰਤੇ ਇੱਕ ਖੇਲ ਰਚਾਇਆ ਕੋਈ ਨ ਕਿਸੇ ਹੀ ਜਿਹਾ ਪਾਇਆ ਸਭ ਦੇ ਸਰੀਰ ਅਲੱਗ ਅਲੱਗ ਨੇ ਤੇ ਜਦ ਕੋਈ ਸਰੀਰ ਦੇ ਤਲ ਤੇ ਜੀ ਰਿਹਾ ਇਸ ਤੋਂ ਅੱਗੇ ਗਿਆ ਹੀ ਨਹੀਂ ਸਭ ਬੇਗਾ ਨੇ ਨੇ ਸਭ ਦੁਸ਼ਮਣ ਨੇ ਕੋਈ ਵੀ ਆਪਣਾ ਨਹੀਂ ਜਿੱਥੇ ਬੈਠੇਗਾ ਉਹਦੀਆਂ ਅੱਖਾਂ ਇੰਜ ਵੇਖਣਗੀਆਂ ਹਰ ਇੱਕ ਨੂੰ ਬੇਗਾਨੇ ਨੇ ਸਭ ਉਪਰੇ ਨੇ ਸਭ ਦੁਸ਼ਮਣ ਨੇ ਸਭ ਪਰਦੇ ਮਾਨਸਿਕ ਤਲ ਤੇ ਜੀਣ ਵਾਲਾ ਨਹੀਂ ਕੁਛ ਆਪਣੇ ਵੀ ਨੇ ਫਲਾਣਾ ਆਪਣਾ ਉਹ ਆਪਣਾ ਹੈ ਔਰ ਇਹ ਆਪਣਾ ਹੋ ਸਕਦਾ ਹੈ ਇਥੋਂ ਮਨੁੱਖਤਾ ਸ਼ੁਰੂ ਹੁੰਦੀ ਹੈ ਕੁਛ ਆਪਣੇ ਵੀ ਨੇ ਪਰ ਇਥੋਂ ਦੇਵਤਾਪਨ ਸ਼ੁਰੂ ਹੋ ਜਾਂਦਾ ਹੈ ਇਥੋਂ ਸੰਤਪਣਾ ਸ਼ੁਰੂ ਹੋ ਜਾਂਦਾ ਹੈ ਇਥੋਂ ਬ੍ਰਹਮ ਗਿਆਨ ਸ਼ੁਰੂ ਹੋ ਜਾਂਦਾ ਹੈ ਸਭ ਆਪਣੇ ਨੇ ਸਭ ਕੋ ਮੇਠਮ ਅਪਣ ਕੀਨਾ ਹਮ ਸਭ ਨਾਂ ਕੇ ਸਾਜਨ ਦੂਰ ਪਰਾਇਓ ਮਨ ਕਾ ਵਿਰਹਾ ਤੋ ਮੇਲ ਕੀਓ ਮੇਰੇ ਰਾਜਨ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਇਸ ਤਰ੍ਹਾਂ ਦਾ ਮਨੁੱਖ ਇਤਨਾ ਸਮਦਰਿਸ਼ਟ ਹੋ ਜਾਂਦਾ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਇਹ ਚਾਨਣਾ ਪ੍ਰਭੂ ਤੂੰ ਹੈ ਪਰ ਮੈਂ ਕਿਸ ਤਰ੍ਹਾਂ ਕਹਿ ਦੇਵਾਂ ਮੈਂ ਅੰਧੇਰਾ ਕੋਈ ਹੋਰ ਹੈ ਇਹ ਵੀ ਤੂੰ ਹੈ ਨਮੋ ਅੰਧਕਾਰੇ ਨਮੋ ਤੇਜ ਤੇਜ ਬੜੀ ਜੁਰਤ ਹੈ ਕਲਗੀਧਰ ਪਾਤਸ਼ਾਹ ਦੀ ਇਹ ਬੜੀ ਹਿੰਮਤ ਹੈ ਨਮੋ ਅੰਧਕਾਰੇ ਨਮਸਕਾਰ ਤੇਨੋ ਹੈ ਅੰਧਕਾਰ ਦੇ ਸਰੂਪ ਪ੍ਰਮਾਤਮਾ ਨਮਸਕਾਰ ਤੇ ਜੇ ਮੈਂ ਕਹਿ ਦਿਆਂ ਪ੍ਰਕਾਸ਼ ਤੇਰੇ ਤੋਂ ਆ ਰਿਹਾ ਹੈ ते अंधेरा किसे होर तो आ रहा है तो ते मतलब तेरे मुकाबले भी कोई होर है फिर फिर तो गल होर हो गई फिर तो समदृष्टि ना होगी इस्लाम ईसाइत ऐसा कहती है नेकिया खुदा तो आमदिया ने बधिया शैतान तो आमदिया ने ऐसा वो केंद्र ने ऐसा वो मनते हैं ਔਰ ਆਤ ਵੀ ਗਿਆ ਥਲੀ ਅਰਜ਼ ਕਰਾਂ ਜਿਹੜੇ ਹਜ ਕਰਨ ਹਾਜੀ ਜਾਂਦੇ ਨੇ ਜਿੱਥੇ ਖਾਨਾ ਖੁਦਾ ਦੀ ਹਜ ਕਰਦੇ ਨੇ ਤੇ ਉਸ ਗੁਫਾ ਦੀ ਵੀ ਹਜ ਕਰਦੇ ਨੇ ਜਿੱਥੇ ਮੁਹੰਮਦ ਸਾਹਿਬ ਦੀ ਪਹਿਲੀ ਸਮਾਦੀ ਲੱਗੀ ਤੇ ਇੱਕ ਸ਼ੈਤਾਨ ਦੀ ਮੂਰਤੀ ਉਹਨੂੰ ਪੱਥਰ ਵੀ ਮਾਰ ਕੇ ਆਂਦੇ ਨੇ ਤੁੰ ਬਧੀਆਂ ਭੇਜਦੇ ਐ ਇਸਮ ਦ੍ਰਿਸ਼ਟੀ ਨਹੀਂ ਹੈ ਇਹ ਮੋਟੀ ਅਕਲ ਹੈ ਇਹ ਮੋਟਾ ਪਣਾ ਹੈ ਚਲੋ ਸੁਣ ਮੈਂ ਬਹੁਤ ਹੋਰ ਰੂਪichte ਨਾ ਬਿਆਨ ਕਰਾਂ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਪਰ ਕਮਾਂ ਦੀ ਗੱਲ ਜਦ ਕੋਈ ਸਮ ਦ੍ਰਿਸ਼ਟ ਹੋ ਜਾਂਦਾ ਹੈ ਉਹਦੀ ਖੇਡ ਕੋਈ ਹੋਰ ਹੋ ਜਾਂਦੀ ਹੈ ਨਹਿ ਕੋ ਮੂਰਖ ਨਹਿ ਕੋ ਸਿਆਣਾ ਵਰਤੇ ਸਭ ਕਿਛ ਤੇਰਾ ਬਾਣਾ ਸਾਡਾ ਦਾਵਾ ਨਹੀਂ ਅਸੀਂ ਚੰਗੇ ਆ ਸਾਡਾ ਇਹ ਕਹਿਣਾ ਵੀ ਨਹੀਂ ਕੋਈ ਮਾੜਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣਵਤ ਨਾਨਕ ਤਾਰੇ ਸੋਏ ਕਿਉ ਨਮੋ ਅੰਧਕਾਰੇ ਨਮੋ ਤੇਜ ਤੇਜੇ ਇਹ ਅੰਧਕਾਰ ਦੇ ਰੂਪ ਪਰਮਾਤਮਾ ਤੈਨੂੰ ਨਮਸਕਾਰ ਹੈ ਇਹ ਪ੍ਰਕਾਸ਼ ਦੇ ਰੂਪ ਪਰਮਾਤਮਾ ਤੈਨੂੰ ਨਮਸਕਾਰ ਹੈ ਆਤਮਾ ਦੇ ਤਲ ਤੇ ਜੀਣ ਵਾਲੇ ਨੂੰ ਦੋ ਦਿਖਾਈ ਨਹੀਂ ਦਿੰਦੇ ਇੱਕ ਇੱਕ ਕੋਈ ਦਿਖਾਈ ਦਿੰਦਾ ਔਰ ਜਿਸ ਨੂੰ ਆਤਮਾ ਦੇ ਤਲ ਤੇ ਇੱਕ ਦਿਖਾਈ ਦੇਣ ਲੱਗ ਪਿਆ ਫਿਰ ਉਹ ਇੱਕ ਦਾ ਰੂਪ ਹੋ ਜਾਂਦਾ ਹੈ ਜਨਮ ਮਰਨ ਮਿਟ ਜਾਂਦਾ ਹੈ ਜੀਵਨ ਯਾਤਰਾ ਸਫਲ ਹੋ ਜਾਂਦੀ ਹੈ